ਕਿਸਾਨ ਵੀਰੋ, ਅੱਜ ਗੱਲ ਕਰਾਂਗੇ D B W ਇੱਕ ਸੌ ਸਤਾਸੀ ਤੇ। D B W ਇੱਕ ਸੌ ਸਤਾਸੀ ਦਾ ਜਿਹੜਾ ਇਹ ਤੁਸੀਂ ਖੇਤ ਦੇਖ ਰਹੇ ਹੋ, ਇਸ ਦੀ ਇੱਕ ਪਹਿਲਾਂ ਵੀ ਵੀਡੀਓ ਬਣਾਈ, ਉਹ ਵੀ ਵੀਡੀਓ ਆਪਾਂ ਤੁਹਾਨੂੰ ਜ਼ਰੂਰ ਇਸੇ ਵੀਡੀਓ ਦੇ ਵਿੱਚ ਦਿਖਾਵਾਂਗੇ। ਪਹਿਲਾਂ ਮੈਂ ਦੱਸਦਾ, ਇਸ ਖੇਤ ਦਾ ਜਿਹੜਾ ਝਾੜ ਆਇਆ ਉਹ ਅਠੱਤਰ ਮਣ ਕਿੱਲੇ ਦੇ ਹਿਸਾਬ ਨਾਲ ਨਿਕਲਿਆ, ਜੋ ਕਿ ਬਹੁਤ ਹੀ ਬਹੁਤ ਹੀ ਜ਼ਿਆਦਾ ਵਧੀਆ ਝਾੜ ਆਇਆ। ਕਿਉਂਕਿ ਕਿਸਾਨ ਵੀਰੋ, ਇਸ ਵਾਰ ਸਾਡੇ ਏਰੀਏ ਦੇ ਵਿੱਚ ਕੁਦਰਤ ਦਾ ਇੱਕ ਤੋਹਫਾ ਮਿਲਿਆ ਕਿ ਕਣਕਾਂ ਦੇ ਝਾੜ ਬਹੁਤ ਸੋਹਣੇ ਆਏ ਸੀਗੇ, ਬਹੁਤ ਹੀ ਸੋਹਣੇ ਆਏ ਨੇ ਔਰ ਕਣਕਾਂ ਡਿੱਗੀਆਂ ਨਹੀਂ ਸੀ, ਕਿਉਂਕਿ ਇਹ ਜਿਹੜਾ ਸਮਾਂ ਸੀਗਾ ਬੜੇ ਹੀ ਭਾਗਾਂ ਨਾਲ ਮਿਲਦਾ, ਇਹ ਸਮਾਂ ਲੱਗਿਆ ਇਸ ਵਾਰ ਫਸਲ ਨੂੰ। ਅਤੇ ਦਾਣੇ ਜਿਹੜੇ ਬਹੁਤ ਸੋਹਣੇ ਬਣੇ ਨੇ, ਬਹੁਤ ਹੀ ਸੋਹਣੇ ਦਾਣੇ ਬਣੇ ਨੇ ਕਿ ਜਿਹੜੇ ਵੀ ਕਿਸਾਨ ਵੀਰ ਸਾਡੇ ਕੋਲੋਂ ਬੀਜ ਲੈ ਕੇ ਜਾ ਰਹੇ ਨੇ, ਕਹਿ ਰਹੇ ਨੇ ਕਿ ਬਹੁਤ ਸੋਹਣਾ ਬੀਜ ਤੁਸੀਂ ਤਿਆਰ ਕੀਤਾ। ਅਤੇ ਆਓ ਆਪਾਂ ਵੀਡੀਓ ਦੇਖਦੇ ਹਾਂ ਜੋ ਪਹਿਲਾਂ ਆਪਾਂ ਕਿਸਾਨ ਦੇ ਖੇਤ ਦੇ ਵਿੱਚ ਖੜ੍ਹੀ ਫਸਲ ਦੇ ਵਿੱਚ ਵੀਡੀਓ ਬਣਾਈ ਹੈ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਖੜੇ ਹਾਂ D B W ਇੱਕ ਸੌ ਸਤਾਸੀ ਦੇ ਪਲਾਂਟ ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵਾਰ ਕੁਦਰਤ ਨੇ ਬਹੁਤ ਸਾਥ ਦਿੱਤਾ ਕਿਸਾਨਾਂ ਦਾ, ਝੱਖੜ ਤੋਂ ਥੋੜ੍ਹਾ ਜਿਹਾ ਬਚਤ ਰਹੀ ਹੈ ਔਰ ਕਣਕਾਂ ਜਿਹੜੀਆਂ ਕਿ ਇਸ ਵਾਰ ਬਹੁਤ ਘੱਟ ਡਿੱਗੀਆਂ ਨੇ। ਆਹ ਆਪਣਾ ਜਿਹੜਾ ਇੱਕ ਸੌ ਸਤਾਸੀ ਦਾ ਖੇਤ ਹੈ, ਤੁਸੀਂ ਦੇਖੋ ਕਿ ਇੱਕ ਸੌ ਸਤਾਸੀ ਨੂੰ ਲੋਕ ਕਹਿੰਦੇ ਸੀਗੇ ਕਿ ਇੱਕ ਸੌ ਸਤਾਸੀ ਫੇਲ ਹੈ, ਫੇਲ ਹੈ, ਫੇਲ ਹੈ। ਆ ਜਿਹੜੇ ਜ਼ਿਮੀਂਦਾਰ ਦੇ ਖੇਤ 'ਚ ਮੈਂ ਖੜ੍ਹਿਆ, ਉਸ ਜ਼ਿਮੀਂਦਾਰ ਦੇ ਹੱਥੀਂ ਮੇਰਾ ਫੋਨ ਹੈ, ਉਹ ਵੀਡੀਓ ਬਣਾ ਰਿਹਾ ਔਰ ਇਹ ਜ਼ਿਮੀਂਦਾਰ ਇਹ ਕਹਿ ਰਿਹਾ ਕਿ ਇੰਨੀ ਸੋਹਣੀ ਖੜ੍ਹੀ ਹੈ, ਬੱਲੀਆਂ ਦੇ ਵਿੱਚ ਜਿਹੜੇ ਦਾਣੇ ਬਿਲਕੁਲ ਪੱਕ ਚੁੱਕੇ ਨੇ ਔਰ ਮੈਨੂੰ ਲੱਗਦਾ ਹੈ ਵੀ ਇਹ ਕਣਕ ਅੱਜ ਤੋਂ ਦਸ ਬਾਰਾਂ ਦਿਨਾਂ ਬਾਅਦ ਵੱਢਣ ਵਾਲੀ ਹੋ ਜਾਣੀ ਹੈ ਔਰ ਮੌਸਮ ਵੀ ਜਿਹੜਾ ਹੈ ਕਿ ਸਾਥ ਦੇ ਰਿਹਾ ਤੇ ਲੱਗਦਾ ਕਿ ਇਸ ਦਾ ਝਾੜ ਬਹੁਤ ਸੋਹਣਾ ਆਊਗਾ। ਇਸ ਵਾਰ ਇੱਕ ਸੌ ਸਤਾਸੀ ਦੋ ਸੌ ਬਾਈ ਜਿਹੜੇ ਕਿਸਾਨਾਂ ਨੇ ਲਾਈ ਹੈ, ਉਹਨਾਂ ਦੇ ਬਹੁਤ ਵਧੀਆ ਪੈਦਾਵਾਰ ਆਉਣ ਵਾਲੀ ਹੈ, ਇਹ ਸਾਨੂੰ ਵੀ ਲੱਗ ਰਿਹਾ ਤੇ ਅਸੀਂ ਕਣਕ ਦੇਖ ਰਹੇ ਹਾਂ ਜੋ ਉਸ ਮੁਤਾਬਿਕ ਲੱਗਦਾ ਕਿ ਇਸ ਦਾ ਜਿਹੜਾ ਝਾੜ ਹੈ ਸੱਤਰ ਮਣ ਪਲੱਸ ਜਾਵੇਗਾ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।